ਬਹੁਤ ਕ੍ਰਾਂਤੀਕਾਰੀ ਕੰਮ ਅੱਜ ਰਿਸ਼ੀ ਪਰਿਵਾਰ ਨੇ ਕੀਤਾ ਹੈ। ਮੈਂ ਵੱਡੇ ਠੇਕੇਦਾਰ ਸਾਹਿਬ ਇਹ ਬੂਟਾ ਲਾ ਕੇ ਗਏ, ਭਗਤੀ ਦਾ ਬੂਟਾ ਇਲਾਕੇ ਦੇ ਅੰਦਰ, ਚਾਹੇ ਸਾਡੇ ਇਲਾਕੇ ਦਾ ਗੁਰਦੁਆਰਾ ਹੋਵੇ ਤੇ ਚਾਹੇ ਸੰਗਤ ਦਾ ਕੋਈ ਵੀ ਕੰਮ ਹੋਵੇ, ਚਾਹੇ ਦੇਸ਼ ਭਗਤੀ ਦਾ ਕੰਮ ਹੋਵੇ, ਹਮੇਸ਼ਾ ਹੀ ਇਹ ਪਰਿਵਾਰ ਅੱਗੇ ਆ ਕੇ ਇਹਨਾਂ ਨੇ ਕੰਮ ਕੀਤਾ ਔਰ ਅੰਮ੍ਰਿਤਸਰ 'ਚ ਕਈ ਚੀਜ਼ਾਂ ਇਹਨਾਂ ਨੇ ਸ਼ੁਰੂਆਤ ਕਰਾਈਆਂ ਔਰ ਇੱਕ ਨਵੀਂ ਸ਼ੁਰੂਆਤ ਅੱਜ ਇਹਨਾਂ ਨੇ ਕੀਤੀ ਹੈ। ਵੈਸੇ ਤੇ ਗੁਰੂਆਂ ਦਾ ਆਦੇਸ਼ ਹੀ ਇਹੋ ਸੀ, ਇਹ ਗੁਰੂਆਂ ਦੀ ਬਾਣੀ ਚੋਂ ਨਿਕਲਿਆ ਹੈ। ਗੁਰੂ ਸਾਹਿਬ ਨੇ ਭਗਵਾਨ ਤੋਂ ਉੱਪਰ ਦਾ ਦਰਜਾ ਮਾਂ ਨੂੰ ਦਿੱਤਾ ਔਰ ਮਾਂ ਬਾਰੇ ਜਿੰਨਾ ਅੱਛਾ ਵਿਖਿਆਨ ਕੀਤਾ ਕਿ ਜਿਹੜੇ ਰਾਜਾ ਪੈਦਾ ਕਰਦੀ ਹੈ ਉਹ ਮਾਂ ਨੂੰ ਕਿਸ ਤਰ੍ਹਾਂ ਪੂਜਣਾ ਚਾਹੀਦਾ। ਔਰ ਅੱਜ ਬੇਟੀਆਂ ਦੀ ਦਸਤਾਰਬੰਦੀ ਕਰਕੇ ਇੱਕ ਨਵੀਂ ਸ਼ੁਰੂਆਤ ਕੀਤੀ ਹੈ। ਮੈਂ ਵਧਾਈ ਦਿੰਦਾ, ਬੇਟਾ ਔਰ ਬੇਟੀ 'ਚ ਕੋਈ ਫਰਕ ਨਹੀਂ। ਔਰ ਅੱਜ ਜਿਹੜਾ ਯੁੱਗ ਚੱਲ ਰਿਹਾ ਔਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਬੇਟੀ ਬਚਾਓ ਬੇਟੀ ਪੜ੍ਹਾਓ ਦੀ ਜਿਹੜੀ ਸ਼ੁਰੂਆਤ ਕੀਤੀ, ਔਰ ਵਿੱਚ ਸਾਡਾ punjab, ਹਰਿਆਣਾ, ਰਾਜਸਥਾਨ ਜਿੱਥੇ ਜਿੱਥੇ ਮੁਗਲ ਦੇ ਪੈਰ ਪਏ ਹੈ ਉੱਥੇ ਬੇਟੀ ਮਾਰਨ ਦੀ, ਬੇਟੀ ਨੂੰ ਘੱਟ ਪੈਦਾ ਕਰਨ ਦੀ ਪ੍ਰਥਾ ਬਣ ਗਈ ਸੀ। ਉਹਨੂੰ ਪਿਛਲੇ ਦਸਾਂ ਸਾਲਾਂ 'ਚ ਸੱਤ ਸੌ ਕੁੜੀਆਂ ਸੀ ਹਜ਼ਾਰ, ਮਗਰ ਉਹਨੂੰ ਵਾਪਸ ਹਜ਼ਾਰ ਤੇ ਲਿਆਉਣ ਦਾ ਪ੍ਰਯਾਸ ਕੀਤਾ। ਬੇਟੀ ਬਚੇ ਵੀ, ਬੇਟੀ ਪੜ੍ਹੇ ਵੀ, ਬੇਟੀ ਬੜ੍ਹੇ ਵੀ, ਉਹਦਾ ਪ੍ਰਯਾਸ ਸਾਨੂੰ ਕਰਨਾ ਸ਼ੁਰੂ ਕੀਤਾ ਹੈ। ਇਹ ਬੇਟੀ ਬੇਟਾ ਦੋਨਾਂ ਨੂੰ ਸਨਮਾਨ ਮਿਲਣਾ ਚਾਹੀਦਾ। ਅਸੀਂ ਮਾਨਸ ਕੀ ਜਾਤ ਇੱਕੋ ਪਹਿਚਾਨਬੋ ਦਾ ਮੰਤਰ ਲੈ ਕੇ ਚੱਲਣ ਵਾਲੇ ਲੋਕ ਹਾਂ, ਗੁਰੂਆਂ ਦਾ ਸੰਦੇਸ਼ ਲੈ ਕੇ ਚੱਲਣ ਵਾਲੇ ਲੋਕ ਹਾਂ। ਇੱਕ ਅੱਛੀ ਸ਼ੁਰੂਆਤ ਹੈ, ਮੈਂ ਸਮਝਦਾ ਇਹ ਮੁਹਿੰਮ ਬਣੇਗੀ ਔਰ ਮੈਂ ਵਧਾਈ ਦਿੰਦਾ ਰਿਸ਼ੀ ਪਰਿਵਾਰ ਨੂੰ। ਇਹਨਾਂ ਦੇ ਪਿਤਾ ਜੀ ਦਾ ਕਰਮ ਇਹਨਾਂ 'ਚ ਬੋਲਣ ਡੇ ਨੇ, ਉਹਨਾਂ ਦੀ ਦਿਆਨਤਦਾਰੀ ਬੋਲਣ ਡਈ, ਇਹਨਾਂ ਦੇ ਮਾਤਾ ਜੀ ਦੀ ਭਗਤੀ ਬੋਲਣ ਡਈ ਹੈ। ਅੱਜ ਸਮਾਜ ਦੇ ਅੰਦਰ ਲੋਕ ਇਹਨਾਂ ਦੇ ਪਰਿਵਾਰ ਦੀ ਭਗਤੀ ਦੀ ਗੱਲ ਕਰਦੇ ਤੇ ਦਿਲ ਖੁਸ਼ ਹੁੰਦਾ ਕਿ ਬਜ਼ੁਰਗਾਂ ਨੇ ਜਿਹੜਾ ਬੂਟਾ ਲਾਇਆ ਉਹ ਅੱਗੇ ਵੱਧ ਰਿਹਾ ਔਰ ਇਸੇ ਤਰ੍ਹਾਂ ਲੱਗੇ ਰਹਿਣ ਭਗਤੀ ਭਾਵ 'ਚ, ਲੋਕਾਂ ਨੂੰ ਨਾਲ ਲੈ ਕੇ ਚੱਲਣ 'ਚ। ਔਰ ਜਿਸ ਤਰ੍ਹਾਂ ਇਹਨਾਂ ਨੇ ਕਈ ਚੀਜ਼ਾਂ ਦੀ ਸ਼ੁਰੂਆਤ ਕੀਤੀ, ਇਹ ਵੀ ਸ਼ੁਰੂਆਤ ਇਹਨਾਂ ਨੇ ਕੀਤੀ ਹੈ। ਮੈਨੂੰ ਲੱਗਦਾ ਇੱਕ ਮੁਹਿੰਮ ਬਣੇਗੀ। ਹੁਣ ਬੇਟਾ ਔਰ ਬੇਟੀਆਂ ਦੋਨੋਂ ਅੱਗੇ ਵੱਧ ਕੇ ਸਮਾਜ ਦਾ, ਦੇਸ਼ ਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।